ਪਚਾਨਵੇਂ 'ਚ ਫਿਰ ਬਾਈ ਇਲੈਕਸ਼ਨ ਆਇਆ ਗਿੱਦੜਬਾਹੇ ਦਾ। ਬਾਦਲ ਸਾਹਿਬ ਨੇ ਸਰਦਾਰ ਮਨਪ੍ਰੀਤ ਸਿੰਘ ਬਾਦਲ ਸਾਹਿਬ ਨੂੰ ਇੱਥੋਂ ਇਲੈਕਸ਼ਨ ਲੜਾਤਾ। ਇਹ ਉਹ ਗੱਲਾਂ ਦਾ ਜਵਾਬ ਦੇ ਰਿਹਾ ਕੱਲ ਜਿਹੜੇ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਇੱਥੋਂ ਬੋਲ ਕੇ ਗਏ ਸੀ। ਜਿਹੜੀ ਉੱਨੀ ਸੌ ਪਚਾਸੀ ਦੇ ਵਿੱਚ, ਮੈਂ ਨਾਲ ਨਾਲ ਸਾਰੀ ਗੱਲ ਕਲੀਅਰ ਕਰਦਾ ਜਾਊਂਗਾ, ਬਾਦਲ ਸਾਹਿਬ ਦੀ ਵੋਟ ਬਾਦਲ ਸਾਹਿਬ ਨੇ ਬੰਨ੍ਹ ਕੇ ਰੱਖੀ ਸੀ। ਉੱਨੀ ਸੌ ਪਚਾਸੀ ਤੋਂ ਬਾਅਦ ਉੱਨੀ ਸੌ ਪਚਾਨਵੇਂ ਦੇ ਵਿੱਚ ਵੋਟ ਸਾਰੀ ਜਿਹੜੀ ਆਪਾਂ ਪਾਈ ਸੀ, ਬਾਦਲ ਸਾਹਿਬ ਦੇ ਮੂੰਹ ਨੂੰ ਪਾਈ ਸੀ। ਜੇ ਕੋਈ ਮੇਰੀ ਗੱਲ 'ਚ ਇਸ ਗੱਲ ਦਾ ਫਰਕ ਆ ਤਾਂ ਦੱਸ ਦਿਓ। ਉੱਨੀ ਸੌ ਪਚਾਨਵੇਂ ਦੇ ਵਿੱਚ ਆਪਾਂ ਬਾਦਲ ਸਾਹਿਬ ਦੇ ਮੂੰਹ ਨੂੰ ਵੋਟਾਂ ਪਾ ਕੇ ਮਨਪ੍ਰੀਤ ਸਿੰਘ ਬਾਦਲ ਨੂੰ ਆਪਾਂ ਐਮਐਲਏ ਬਣਾਇਆ ਸੀ। ਉਦੋਂ ਆਪਾਂ ਮਨਪ੍ਰੀਤ ਨੂੰ ਨਹੀਂ ਜਾਣਦੇ ਸੀ ਇਹ ਕਿਹੋ ਜਿਹਾ। ਉਦੋਂ ਬਾਅਦ ਮਨਪ੍ਰੀਤ ਉੱਨੀ ਸੌ ਪਚਾਨਵੇਂ ਤੋਂ ਬਾਅਦ ਇੱਥੇ ਐਮਐਲਏ ਬਣਨ ਲੱਗ ਪਿਆ। ਬਾਦਲ ਸਾਹਿਬ ਆਪਣਾ ਖਹਿੜਾ ਛੱਡ ਕੇ ਲੰਬੀ ਚਲੇ ਗਏ। ਤੇ ਜਿਹੜਾ ਕੋਈ ਇਹ ਜੁਰਤ ਕਰਦਾ ਸੀ ਮੈਂ ਬਾਦਲ ਸਾਹਿਬ ਤੋਂ ਕੰਮ ਕਰਾ ਲਿਆ ਮੈਂ, ਤੇ ਉਹ ਤੁਸੀਂ ਭਲੀ ਭਾਂਤ ਜਾਣਦੇ ਹੋ ਉਹਦੇ ਨਾਲ ਕੀ ਹੁੰਦਾ ਸੀ। ਕਈ ਬੰਦੇ ਮੈਂ ਕੋਠੀ ਚੋਂ ਬਾਹਰ ਆਉਂਦੇ ਵੇਖੇ ਆ, ਬੈਕ ਹੀ ਸਿੱਧਾ ਵੀ ਨਹੀਂ ਹੋਣ ਦਿੰਦਾ ਸੀ ਉਹ। ਇਹੋ ਜਿਹੇ ਹਾਲਾਤ ਸੀ ਆਪਣੇ ਹਲਕੇ ਦੇ। ਪਚਾਨਵੇਂ ਤੋਂ ਲੈ ਕੇ ਦੋ ਹਜ਼ਾਰ ਦਸ ਤੱਕ ਮਨਪ੍ਰੀਤ ਨੇ ਪੂਰੀ ਆਪਦੀ ਛਟੀ ਚਲਾਈ। ਦੋ ਹਜ਼ਾਰ ਦਸ ਤੋਂ ਛੱਡ ਕੇ ਚਲਾ ਗਿਆ, ਐਂਟਰੀ ਵਿੱਚ ਮੇਰੀ ਵੱਜ ਗਈ, ਤਿੰਨ ਚਾਰ ਜਣੇ ਅਸੀਂ ਲੱਗ ਗਏ। ਦੋ ਹਜ਼ਾਰ ਬਾਰਾਂ ਦਾ ਇਲੈਕਸ਼ਨ ਆ ਗਿਆ। ਹੁਣ ਗੱਲ ਆਉਂਦੀ ਆ ਜਿਹੜੀ ਬਾਦਲ ਸਾਹਿਬ ਹਰ ਵਾਰੀ ਇੱਥੇ ਆ ਕੇ ਕਰਦੇ ਆ, ਇਹ ਮੇਰੀ ਕਰਮ ਭੂਮੀ ਆ, ਸਾਡੇ ਪੁਰਖਾਂ ਦੀ ਇਹ ਸੀਟ ਆ, ਐ ਸੀਟ ਤੋਂ ਸਾਡੇ ਪੈਰ ਲੱਗੇ ਆ, ਐ ਸੀਟ ਤੋਂ ਮੈਂ ਸਿਆਸਤ ਕਰਨੀ ਸਿੱਖਿਆ। ਕੱਲ ਵੀ ਇਹ ਗੱਲ ਕਹਿ ਕੇ ਗਏ ਆ, ਕਹਿ ਕੇ ਗਏ ਆ ਨਾ ਵੀ ਮੇਰੇ ਪਿਤਾ ਜੀ ਬਾਦਲ ਸਾਹਿਬ ਇੱਥੋਂ ਇਲੈਕਸ਼ਨ ਲੜਿਆ ਕਰਦੇ ਸੀ, ਮੈਂ ਇਕੱਲੇ ਇਕੱਲੇ ਘਰ ਜਾ ਕੇ ਵੋਟਾਂ ਮੰਗਦਾ ਸੀ। ਆਪਣੇ ਮੱਲਣ ਵੀ ਇਹੀ ਗੱਲ ਕੱਲ ਕਹਿ ਕੇ ਗਏ ਆ, ਮੈਂ ਛੋਟਾ ਜਿਹਾ ਹੁੰਦਾ ਸੀ, ਘਰ ਘਰ ਗਿਆ ਸੀ, ਇੱਥੇ ਟਿੱਬੇ ਹੁੰਦੇ ਸੀ, ਇੱਥੇ ਆਹ ਹੁੰਦਾ ਸੀ, ਇੱਥੇ ਉਹ ਹੁੰਦਾ ਸੀ। ਇਹੋ ਜਿਹੀਆਂ ਗੱਲਾਂ ਕਰਕੇ ਗਏ ਆ। ਜੇ ਇੰਨਾ ਇਸ ਹਲਕੇ ਨਾਲ ਪਿਆਰ ਸੀ ਬਾਦਲ ਫੈਮਿਲੀ ਦਾ, ਤੇ ਦੋ ਹਜ਼ਾਰ ਬਾਰਾਂ 'ਚ ਫਿਰ ਇਲੈਕਸ਼ਨ ਲੜ ਲੈਂਦੇ। ਕਿਉਂ ਸਰਦਾਰ ਸੰਤ ਸਿੰਘ ਆਪਣਾ ਬਰਾੜ ਸਾਹਿਬ ਨੂੰ ਲੈ ਕੇ ਆਏ? ਖਾਲੀ ਪਿਆ ਸੀ। ਇੱਥੇ ਤੁਸੀਂ ਮੁੱਖ ਮੰਤਰੀ ਰਹੇ ਹੋ, ਜੇ ਇਸ ਹਲਕੇ ਨਾਲ ਇੰਨਾ ਪਿਆਰ ਕਰਦੇ ਹੋ, ਤੁਹਾਡੀਆਂ ਇੰਨੇ ਵਾਰੀ ਇਸ ਹਲਕੇ ਨੇ ਖੁੱਬੀਆਂ ਕੱਢੀਆਂ ਸੀ, ਫਿਰ ਕਿਉਂ ਨਾ ਬਾਰਾਂ ਚ ਇਲੈਕਸ਼ਨ ਲੜਿਆ?
ਉਹ ਵੀ ਛੱਡੋ, ਤੇਰਾਂ ਚ ਲਿਆ ਕੇ ਮੇਰੇ ਸਿੰਘ ਫਸਾ ਤੇ ਵੀ ਤੂੰ ਲੜ ਹੁਣ। ਚਾਰ ਸਾਲ ਮੈਂ ਇਸ ਹਲਕੇ ਦੀ ਸੇਵਾ ਕੀਤੀ, ਦਿਨ ਰਾਤ ਇੱਕ ਕੀਤਾ, ਤੁਹਾਡੇ ਇਹੋ ਜਿਹੇ ਕੰਮ ਕਰਾ ਕੇ ਦਿੱਤੇ, ਇਸ ਗੱਲ ਦੀ ਇੱਕ ਮਿਸਾਲ ਕਾਇਮ ਕਰਤੀ। ਤੁਸੀਂ ਸਾਰੇ ਜਣੇ ਉਸ ਗੱਲ ਦੇ ਗਵਾਹ ਹੋ। ਜਿਹੜੇ ਬਾਦਲ ਸਾਹਿਬ ਉੱਨੀ ਸੌ ਅਠੱਤਰ ਵੇਲੇ ਦੇ ਪੈਂਡਿੰਗ ਪਏ ਸੀ, ਉਹ ਵੀ ਮੈਂ ਸਾਰੇ ਤੁਹਾਡੇ ਕਰਾ ਕੇ ਦਿੱਤੇ। ਸਤਾਰਾਂ ਦੇ ਵਿੱਚ ਹਾਲਾਤ ਇਹੋ ਜਿਹੇ ਸੀ, ਪਾਰਟੀ ਦਾ ਗ੍ਰਾਫ ਜਮਾਂ ਡਿੱਗ ਪਿਆ। ਚਲੋ ਮੈਨੂੰ ਥਾਪੀ ਦਿੱਤੀ ਵੀ ਤੂੰ ਇਲੈਕਸ਼ਨ ਲੜ, ਆਪਾਂ ਤਿਆਰ ਸੀ ਮੈਦਾਨ 'ਚ, ਕਿਉਂਕਿ ਸੂਰਮੇ ਦਾ ਕੰਮ ਨਹੀਂ ਹੁੰਦਾ ਮੈਦਾਨ ਛੱਡ ਕੇ ਭੱਜਣ ਦਾ। ਮੈਂ ਕਿਹਾ ਜੀ ਲੜੂੰਗਾ। ਮੈਂ ਇਸ ਹਲਕੇ ਦੇ ਕੰਮ ਕਰਾਏ ਆ, ਤੁਹਾਡੀ ਕਿਰਪਾ ਨਾਲ ਠੋਕ ਕੇ ਇਲੈਕਸ਼ਨ ਲੜਿਆ ਤੇ ਤੁਸੀਂ ਵੀ ਵੋਟ ਵਧਾ ਕੇ ਦਿੱਤੀ। ਚਲੋ ਹਾਰ ਗਏ ਉਹ ਗੱਲ ਵੱਖਰੀ ਸੀ, ਕਿਉਂਕਿ ਕਾਂਗਰਸ ਵਾਲਿਆਂ ਨੇ ਗੱਪ ਹੀ ਐਡੇ ਮਾਰਤੇ ਸੀ, ਆਪਣੇ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਸਹੁੰਆਂ ਖਾ ਗਏ ਸੀ, ਲੋਕਾਂ ਨੂੰ ਉਹਨਾਂ ਨੇ ਭਰਮਾ ਲਿਆ ਸੀ। ਆਪਾਂ ਇਲੈਕਸ਼ਨ ਹਾਰ ਗਏ, ਪਰ ਫਿਰ ਵੀ ਪੰਜਾਹ ਹਜ਼ਾਰ ਵੋਟ ਮੈਨੂੰ ਤੁਸੀਂ ਪਾ ਕੇ ਦਿੱਤੀ ਸੀ, ਯਾਦ ਕਰੋ।
ਥੋੜੇ ਜਿਹੇ ਤੇ ਹਰੇ ਸਾਂ ਬਾਈ ਬਸ।
ਕੋਈ ਗੱਲ ਨਹੀਂ, ਉਹ ਵੀ ਛੱਡੋ। ਦੋ ਹਜ਼ਾਰ ਸਤਾਰਾਂ ਤੋਂ ਲੈ ਕੇ ਦੋ ਹਜ਼ਾਰ ਬਾਈ ਤੱਕ ਕਾਂਗਰਸ ਦੀ ਗਵਰਨਮੈਂਟ ਸੀ। ਮੈਨੂੰ ਇੱਕ ਗੱਲ ਦੱਸ ਦਿਓ, ਜਿਹਨੂੰ ਤੁਸੀਂ ਸੋਲਾਂ ਸਾਲ ਮੰਤਰੀ ਬਣਾ ਕੇ ਰੱਖਿਆ, ਉਹ ਵੀ ਕਾਂਗਰਸ ਤੋਂ ਜਾ ਕੇ ਫਾਈਨੈਂਸ ਮਿਨਿਸਟਰ ਦੁਬਾਰੇ ਬਣ ਗਿਆ। ਕਿਸੇ ਨੇ ਤੁਹਾਡੀ ਸਾਰ ਲਈ ਪੰਜ ਸਾਲਾਂ 'ਚ? ਇੱਕ ਨੇ ਦੱਸ ਦਿਓ। ਕਦੇ ਸੁਖਬੀਰ ਬਾਦਲ ਆਏ ਸੀ ਤੁਹਾਡੇ ਕੋਲੇ ਇੱਥੇ? ਆਏ ਸੀ ਕਦੇ? ਕਦੇ ਤੁਹਾਡੀ ਸਾਰ ਲਈ ਸੀ? ਮੈਂ ਖੜਦਾ ਸੀ ਤੁਹਾਡੇ ਅੱਗੇ ਹਿੱਕ ਡਾ ਕੇ, ਤੁਹਾਡੇ ਤੇ ਕੋਈ ਭੀੜ ਪੈਂਦੀ ਸੀ ਅੱਗੇ ਤੁਹਾਨੂੰ ਡਿੰਪੀ ਮਿਲਦਾ ਸੀ। ਚੌਵੀ ਦੇ ਵਿੱਚ ਬਾਈ ਇਲੈਕਸ਼ਨ ਆਇਆ, ਉਦੋਂ ਭਰਾ ਭਰਾਵਾਂ ਦੇ ਤੇ ਭੋਲੂ ਨਰੈਣ ਦਾ, ਫਿਰ ਕਹਿੰਦੇ ਜੀ ਹੁਣ ਮਨਪ੍ਰੀਤ ਨੂੰ ਲੈ ਕੇ ਆਉਣੇ, ਜਿਸ ਕਰਕੇ ਸਾਡਾ ਫਰਕ ਪਿਆ। ਤੁਹਾਨੂੰ ਮੈਂ ਅੱਜ ਦੱਸਦਾ।